ਐਂ ਵੀ ਸਮਝਿਆ ਜਾਂਦਾ ਵੀ ਵਾਰਿਸ ਸ਼ਾਹ ਤੋਂ ਬਾਅਦ ਚਲੋ ਮੋਹਨ ਸਿੰਘ ਵੀ ਹੈ ਤੇ ਸ਼ਿਵ ਕੁਮਾਰ ਵੀ ਬਹੁਤ ਵੱਡੀ ਤੋਪ, ਬਹੁਤ ਵੱਡਾ ਮੀਲ ਪੱਥਰ। ਸ਼ਿਵ ਦੀਆਂ ਆਮ ਤੌਰ 'ਤੇ ਹੁੰਦਾ ਉਹ ਦੋ ਤਿੰਨ ਚਾਰ ਕਵਿਤਾ, ਮੈਨੂੰ ਤੇਰਾ ਸ਼ਵਾਬ ਲੈ ਬੈਠਾ, ਕੀ ਪੁੱਛਦੇ ਹੋ ਹਾਲ ਫਕੀਰਾਂ ਦਾ, ਇੱਥੇ ਕੀ ਘੁੰਮਦੀ ਆ ਗੱਲ। ਉਹਦੀਆਂ ਕੁਛ ਹੋਰ, ਮੈਂ ਉਹ ਉਹਦਾ ਉਹਦੀ ਪੋਇਟਰੀ ਦਾ ਉਹ ਹਿੱਸਾ ਬੋਲਦਾ ਜਿਹੜਾ ਪਾਪੂਲਰ ਭਾਵੇਂ ਨਹੀਂ ਹੈ ਪਰ ਵਧੀਆ ਬਹੁਤ ਆ।
ਜੀ
ਉਹ ਕਹਿੰਦਾ ਕਿ ਠੀਕ ਹੈ ਕਿ ਚੰਨ ਤਾਰੇ ਭਾਵੇਂ ਅੱਜ ਬੰਦੇ ਦੇ ਨੇ, ਬੰਦਾ ਪਰ ਹਾਲੇ ਤੀਕ ਬਣਿਆ ਨਹੀਂ ਬੰਦੇ ਦਾ। ਸੱਸੀ ਦਾ ਭੰਬੋਰ ਲੁੱਟ ਪੁੱਟ ਕੇ ਵੀ ਹਾਲੇ ਤੀਕ ਹੋਤਾਂ ਸਾਥ ਛੱਡਿਆ ਨਹੀਂ ਡਾਚੀਆਂ ਦੇ ਧੰਦੇ ਦਾ। ਫਿਰ ਉਹ ਇੱਕ ਉਹਦੀ ਹੋਰ ਪੋਇਮ ਆ ਉਧਾਲਾ, ਪੰਜ ਸੱਤ ਅੱਠ ਲਾਈਨਾਂ ਦੀ ਪੋਇਮ ਆ, ਇਹ ਪਾਪੂਲਰ ਨਹੀਂ ਹੋਈ ਲੇਕਿਨ ਬੜੀ ਬਰੀਕ ਪੋਇਮ ਆ ਮੈਂ ਉਹ ਬੋਲਦਾ ਉਧਾਲਾ।
ਜੀ।
ਕਹਿੰਦਾ ਕੋਠੇ ਚੜ੍ਹ ਕੇ ਕੱਤਣ ਲੱਗੀ ਆਹ ਪੂਣੀ ਨੂੰ ਅੱਗ ਪਈ, ਪਹਿਲਾਂ ਘਰ ਚੋਂ ਧੂੰਆਂ ਉੱਠਿਆ, ਫਿਰ ਗਲੀਆਂ ਵਿੱਚ ਲੱਗ ਗਈ, ਗੂੰਜ ਗਿਆ ਉਹਦੇ ਤਨ ਦਾ ਵਿਹੜਾ, ਆ ਰਾਂਝਣ ਦੀ ਸੱਦ ਪਈ, ਪੱਟਾਂ ਦੇ ਵਿੱਚ ਪਈਆਂ ਪੀਂਘਾਂ, ਹੁਸਨ ਜਵਾਨੀ ਰੱਜ ਗਈ, ਅੱਧੀ ਰਾਤੀਂ ਪਹੀਏ ਚੀਕੇ, ਕਿਹੜੇ ਪੇਹੇ ਗੱਡ ਗਈ, ਬੁੱਢੇ ਝਾਟੇ ਕਰਨ ਸਲਾਹਾਂ, ਸਾਰੇ ਪਿੰਡ ਦੀ ਲੱਜ ਗਈ, ਲੱਗੀ ਅੱਗ ਨੂੰ ਮਿਹਣਾ ਵੱਜਾ, ਹੱਥ ਕੜੀਆਂ ਵਿੱਚ ਵੱਜ ਗਈ, ਪਰ ਸਮਿਆਂ ਦੀ ਅਲਕ ਵਛੇਰੀ ਕਿੱਲੇ ਪੱਟ ਕੇ ਭੱਜ ਗਈ।
ਉੱਠਿਆ। ਵਾਹ।